ਮੈਂ ਤੀਜੀ ਵਾਰੀ ਆਇਆ ਭਾਜੀ, ਚੌਥੀ ਵਾਰੀ ਅੱਜ ਫੇਰ ਮੋੜਨ ਲੱਗੇ ਆ।
ਕੀ ਕਹਿੰਦੇ ਕੀ ਪਏ ਆ?
ਕਹਿੰਦੇ ਫੋਟੋ ਹੀ ਨਹੀਂ ਕਰਾਉਣ ਦੇਣੀ। ਪਹਿਲਾਂ ਮੈਂ ਕਰਾ ਕੇ ਆਇਆ, ਸਾਰਾ ਕੁਝ ਟਰਾਇਲ ਦਿੱਤਾ, ਟਰਾਇਲ ਸਾਰਾ ਕੁਝ ਸਹੀ ਸੀਗਾ। ਮੈਨੂੰ ਕਹਿੰਦੇ ਨਹੀਂ, ਤੇਰਾ ਗਲਤ ਹੈ ਟਰਾਇਲ। ਜਿਹਨੇ ਬੰਦੇ ਤੋਂ ਪੈਸੇ ਲਏ ਉਹਨੂੰ ਟਿੱਕ ਕਰਕੇ ਉੱਦੇ ਬਾਹਰ ਕਰਦਾ ਕਿ ਤੁਸੀਂ ਪਾਸ ਆ। ਉਹਨੇ ਗੱਡੀ ਕੁਝ ਅੱਠਾ ਵੀ ਨਹੀਂ ਬਣਾਇਆ ਉਹਦੇ ਵਿੱਚੋਂ। ਅਸੀਂ ਸਾਰਾ ਕੁਝ ਕੀਤਾ ਆ, ਸਾਨੂੰ ਕਹੀਏ ਨੇ ਨਹੀਂ। ਹੁਣ ਦੁਬਾਰਾ ਅਸੀਂ ਚੱਕ ਕੇ ਆਏ, ਹੁਣ ਫੋਟੋ ਵੀ ਨਹੀਂ ਕਰਾਉਣ ਦਿੰਦੇ ਪਏ।
ਅਸੀਂ ਵੀ ਭਾਜੀ 2 ਘੰਟੇ ਹੋ ਗਏ ਆ ਸਾਨੂੰ ਆਏ ਨੂੰ। ਪਹਿਲਾਂ ਬਾਹਰ ਸੀਗੇ ਅਸੀਂ ਖੜੇ, ਬਾਹਰ ਬਹਿਸਦੇ ਰਹੇ ਸਾਡੇ ਨਾਲ ਇੰਨਾ ਟਾਈਮ, ਨਹੀਂ ਉਹਨਾਂ ਨੇ ਜਾਣ ਦਿੱਤਾ ਅੰਦਰ। ਜਦੋਂ ਅੰਦਰ ਆਏ ਆ ਤਾਂ ਹੁਣ ਇਹ ਕਹੀ ਜਾਂਦੇ ਕਿ 1 ਵਜੇ ਤੱਕ ਦਾ ਟਾਈਮ ਸੀ ਤੁਹਾਡਾ, ਤੇ ਉਸ ਤੋਂ ਪਹਿਲਾਂ ਨਹੀਂ। ਉਹਨਾਂ ਨੂੰ ਪੁੱਛੋ ਕਿ ਪਹਿਲਾਂ 2 ਘੰਟੇ ਬਾਹਰ ਕਾਹਤੇ ਖੜੇ ਰੱਖੇ ਵਾ ਸਾਨੂੰ?
ਕੀ ਕਹਿੰਦੇ ਕੀ ਹੈ? ਇੰਨੀ ਦੇਰ ਤੁਹਾਨੂੰ ਵੇਟ ਕਰਾ ਰਹੇ, ਕੀ ਕਹਿ ਰਹੇ?
ਉਹ ਕਹਿੰਦੇ ਕੋਈ ਰੇਡ ਹੋਈ ਹੈ।
ਅੱਛਾ ਜੀ, ਅੱਗੇ ਵੀ ਕਦੀ ਆਏ ਤੁਸੀਂ ਇੱਥੇ?
ਹਾਂ, ਮੈਂ ਲਾਇਸੈਂਸ ਪਹਿਲਾਂ ਅਪਲਾਈ ਕਰਨ ਆਇਆ ਸੀ।
ਭਾਜੀ, ਕਦੋਂ ਤੋਂ ਇੱਥੇ ਪਹੁੰਚੇ ਹੋਏ ਹੋ ਤੁਸੀਂ?
ਅਸੀਂ ਤਾਂ ਭਾਜੀ ਤਕਰੀਬਨ 10:30 11 ਵਜੇ ਆ ਗਏ ਇੱਥੇ।
ਅੱਛਾ ਜੀ, ਕੀ ਕਹਿੰਦੇ ਕੀ ਪਏ ਆ?
11 ਵਜੇ,
ਅੰਦਰ ਜਾਣ ਕਿਉਂ ਨਹੀਂ ਦਿੱਤਾ ਜਾਂਦਾ?
11 ਵਜੇ ਸਾਨੂੰ ਬਾਹਰਲੇ ਗੇਟ ਤੇ ਰੋਕ ਲਿਆ, ਕਹਿੰਦੇ ਕੋਈ ਰੇਡ ਚੱਲਦੀ ਅੰਦਰ, ਉਹਦਾ ਕਰਕੇ ਤੁਹਾਨੂੰ 2 ਵਜੇ ਤੱਕ ਅੰਦਰ ਜਾਣ ਦਿੱਤਾ ਜਾਵੇਗਾ।
ਅੱਛਾ ਜੀ,
ਤੇ 2 ਵਜੇ ਵੀ ਭਾਜੀ ਉੱਥੋਂ ਖੱਜਲ ਹੋ ਕੇ ਤੇ ਰੌਲਾ ਪਾ ਕੇ ਫੇਰ ਅੰਦਰ ਆਏ ਆ ਤੇ ਉੱਥੋਂ ਐਸ ਗੇਟ ਤੇ ਰੋਕ ਲਿਆ ਵਾ।
ਅੱਛਾ ਜੀ।
ਪਹਿਲਾਂ ਵੀ ਬਹੁਤ ਗੇੜੇ ਮਾਰ ਲਏ। ਮੇਰੀ ਇੱਕ ਤੇ ਆਪੇ 20 ਤਰੀਕ ਇੱਕ ਮਹੀਨੇ ਦੀ ਆ ਅਪਾਇੰਟਮੈਂਟ, ਦੇਖੋ ਕਦੋਂ ਦੀ ਅਪਾਇੰਟਮੈਂਟ ਆ ਮੇਰੀ, ਤੇ ਇਹਨਾਂ ਨੇ ਬੰਦ ਕੀਤਾ ਆ ਤੇ ਮੇਰਾ ਲਰਨਿੰਗ ਲਾਇਸੈਂਸ ਵੀ ਐਕਸਪਾਇਰ ਹੋ ਗਿਆ ਆ, ਤੇ ਹੁਣ ਮੈਂ ਕਿੱਥੇ ਜਾਵਾਂ?
ਇਹਨਾਂ ਨੇ ਬੰਦ ਕੀਤਾ ਜੀ।
ਦੱਸਣਾ ਨੂੰ ਪੁੱਛੋ। ਇਸ ਗੱਲ ਖਤਮ, ਸਾਨੂੰ ਦੱਸ ਦੇਣ ਕੀ ਆ।
ਪਹਿਲਾਂ ਕਹਿੰਦੇ ਫੋਟੋ ਨਹੀਂ ਹੁੰਦੀ ਅੰਦਰ, ਫੋਟੋ ਨਹੀਂ ਹੁੰਦੀ ਹੈਗੀ। ਪਹਿਲਾਂ ਉੱਥੋਂ ਬਾਹਰ ਰੋਕੀ ਜਾਂਦਾ ਮੁੰਡਾ, ਬਾਹਰ ਰੋਕੀ ਜਾਂਦਾ, ਕਹਿੰਦਾ ਫੋਟੋ ਨਹੀਂ ਹੁੰਦੀ।
ਪਹਿਲਾਂ ਫੋਟੋ ਨਹੀਂ ਉਹ
ਤੇ ਉਹ ਬੰਦਾ ਆਇਆ ਅੰਦਰੋਂ ਫੋਟੋ ਕਰਾ ਕੇ ਉਸੇ ਟਾਈਮ ਹੀ। ਉਹਨੇ ਅਗਲੇ ਕਿਹਾ ਮੇਰੀ ਫੋਟੋ ਆਈ ਅੰਦਰ, ਤੁਸੀਂ ਕਹਿੰਦੇ ਫੋਟੋ ਨਹੀਂ ਹੁੰਦੀ ਹੈਗੀ। ਉਹਨੇ ਫੋਨ ਲਾਇਆ, ਇਹ ਉਹ ਆਪ ਕਹਿੰਦਾ, ਉਹ ਕਿਹੜਾ ਗੇਟ ਤੇ ਖੜਾ ਮੁੰਡਾ, ਕਹਿੰਦਾ ਤੁਸੀਂ ਉਹਦੀ ਫੋਟੋ ਕਰਤੀ ਇਦਾਂ।
ਉਹ ਇੱਥੇ ਕਹਿ ਕੇ ਗਿਆ ਸਾਡੇ ਮੋਹਰੇ, ਕਹਿੰਦਾ ਫੋਟੋ ਹੋਈ ਆ।
ਨਹੀਂ ਭਾਜੀ, ਮੈਂ ਤੁਹਾਨੂੰ ਸਿੱਧਾ ਦੱਸਦਾ, ਲਾਇਸੈਂਸ ਹੀ ਨਹੀਂ ਇਕੱਲਾ ਜਲੰਧਰ ਜ਼ਿਲ੍ਹੇ ਦੇ ਆਰਸੀਆਂ ਦਾ ਇੰਨਾ ਬੁਰਾ ਹਾਲ ਆ। ਅਸੀਂ 8ਵੇਂ ਮਹੀਨੇ ਦੀਆਂ ਆਰਸੀ ਜਿਹੜੀ ਜਮ੍ਹਾਂ ਕਰਾਈ ਨਾ ਹੋਣ ਨੂੰ, ਅੱਜ ਤੱਕ ਉਹਨਾਂ ਨੇ ਹੁਣ ਵੀ ਇਹੀ ਸਾਨੂੰ ਅੱਗੇ ਕਹਿ ਦਿੱਤਾ ਕਿ ਅਫਸਰ ਹੀ ਨਹੀਂ ਕੋਈ ਬਹਿੰਦਾ। 8 ਮਹੀਨੇ ਹੋ ਗਏ, ਅਫਸਰ ਹੀ ਨਹੀਂ ਕੁਰਸੀ ਤੇ ਕੋਈ ਬਹਿੰਦਾ, ਤੇ ਹਜੇ ਪਤਾ ਨਹੀਂ ਕਿੰਨਾ ਚਿਰ ਹੋਰ ਨਹੀਂ ਬਹਿਣਾ। ਸੀਐਮ ਤਾਂ ਕਹਿੰਦਾ ਘਰੇ ਬੈਠਾ ਕਵੇਂ, ਸਾਨੂੰ ਕਹਿੰਦਾ ਅਸੀਂ ਦਫ਼ਤਰ 'ਚ ਆਏ ਕੰਮ ਹੋਏ ਨੇ ਇੰਨੇ ਬੜੇ ਆ।
ਵਿਵਾਦਾਂ 'ਚ ਰਹਿਣ ਵਾਲਾ driving licence ਟਰੈਕ, ਜਿੱਥੇ ਹਰ ਟਾਈਮ ਵਿਵਾਦਾਂ ਦੇ ਵਿੱਚ ਰਹਿੰਦਾ, ਉਹ ਤੁਹਾਨੂੰ ਦੱਸ ਦਈਏ ਕਿ ਅੱਜ ਉੱਥੇ ਵਿਜੀਲੈਂਸ ਦੀ ਜਿਹੜੀ ਆ ਰੇਡ ਪਈ ਹੋਈ ਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਵਿਜੀਲੈਂਸ ਵੱਲੋਂ ਜਿਹੜੀ ਇੱਥੇ ਰੇਡ ਜਿਹੜੀ ਹੈ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਿਜੀਲੈਂਸ ਜਿਹੜੀ ਇਹ ਅੱਜ ਇੱਥੇ ਪਹੁੰਚੀ ਹੋਈ ਆ। ਵਿਜੀਲੈਂਸ ਵੱਲੋਂ ਇੱਥੇ ਜਿਹੜੀ ਅੱਜ ਰੇਡ ਕੀਤੀ ਗਈ ਹੈ ਔਰ ਜਿਹੜੇ ਵਿਜੀਲੈਂਸ ਦੇ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਹਰ ਟਾਈਮ ਵਿਵਾਦਾਂ 'ਚ ਰਹਿੰਦਾ ਹੈ। ਕਦੀ ਇੱਥੇ ਟੀਮ ਨਹੀਂ ਪੂਰੀ ਹੁੰਦੀ ਹੈ, ਜਿਹੜੀ ਜਿਨ੍ਹਾਂ ਵੱਲੋਂ ਲਾਇਸੈਂਸ ਬਣਾਏ ਜਾਣੇ ਆ ਉਹ ਟੀਮ ਨਹੀਂ ਪੂਰੀ ਹੁੰਦੀ ਹੈ। ਉਸ ਨੂੰ ਲੈ ਕੇ ਵੀ ਜਿਹੜੇ ਲੋਕ ਆ ਪਰੇਸ਼ਾਨ ਹੁੰਦੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਇੱਥੇ ਪਰੇਸ਼ਾਨ ਹੁੰਦੇ ਨੇ, ਲਾਇਸੈਂਸ ਬਣਵਾਉਣ ਆਉਂਦੇ ਨੇ, ਕਦੀ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਕਦੀ ਕਿਸੇ ਚੀਜ਼ ਨੂੰ ਲੈ ਕੇ ਹਰ ਵਾਰੀ ਜਿਹੜੀ ਆ ਪਰੇਸ਼ਾਨੀ ਲੋਕਾਂ ਨੂੰ ਇੱਥੇ ਆ ਕੇ ਦੇਖਣ ਨੂੰ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਅੱਜ ਵੀ ਜਿਹੜੇ ਵੇਟ ਕਰ ਰਹੇ ਨੇ, ਅੰਦਰ ਜਾਣ ਨੂੰ ਪਰੇਸ਼ਾਨੀ ਮਿਲ ਰਹੀ ਹੈ ਕਿ ਹਰ ਟਾਈਮ ਜਿਹੜਾ ਹੈ ਵਿਵਾਦਾਂ ਦੇ ਵਿੱਚ ਇਹ ਟਰੈਕ ਰਹਿੰਦਾ ਹੈ। driving licence ਟਰੈਕ ਹੈ ਜਿਹੜਾ ਹਰ ਟਾਈਮ ਵਿਵਾਦਾਂ ਦੇ ਵਿੱਚ ਰਹਿੰਦਾ। ਤੁਸੀਂ ਦੇਖ ਸਕਦੇ ਹੋ ਵਿਜੀਲੈਂਸ ਦੀਆਂ ਗੱਡੀਆਂ ਜਿਹੜੀਆਂ ਇੱਥੇ ਅਧਿਕਾਰੀ ਜਿਹੜੇ ਅੰਦਰ ਨੇ, ਜਿੱਥੇ ਰੇਡ ਹੋਈ ਹੋਈ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਕਿ ਗੇਟ ਦੇ ਬਾਹਰ ਲੋਕ ਵੇਟ ਕਰ ਰਹੇ ਨੇ, ਆਪਣੀ ਵਾਰੀ ਦੀ ਵੇਟ ਕਰ ਰਹੇ ਨੇ ਕਿ ਕਦੋਂ ਉਹਨਾਂ ਦੀ ਜਿਹੜੀ ਹੈ ਵਾਰੀ ਆਏਗੀ। ਲੋਕ ਕਾਫੀ ਜਿਹੜੇ ਆ ਪਰੇਸ਼ਾਨ ਹੁੰਦੇ ਜਿਹੜੇ ਦਿਖਾਈ ਦੇ ਰਹੇ ਨੇ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਕਿੰਨੀ ਦੇਰ ਤੋਂ ਇੱਥੇ ਪਹੁੰਚੇ ਹੋਏ ਨੇ ਔਰ ਕਿਹੜੀਆਂ-ਕਿਹੜੀਆਂ ਜਿਹੜੀਆਂ ਉਹਨਾਂ ਨੂੰ ਪਰੇਸ਼ਾਨੀਆਂ ਜਿਹੜੀਆਂ ਇੱਥੇ ਹੋ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਕਿ ਗੇਟ ਜਿਹੜਾ ਪ੍ਰੋਪਰ ਬੰਦ ਕੀਤਾ ਹੋਇਆ ਔਰ ਲੋਕ ਜਿਹੜੇ ਇੱਥੇ ਖੜੇ ਹੋਏ ਨੇ। ਦੇਖ ਸਕਦੇ ਹੋ ਕਾਫੀ ਦੇਰ ਤੋਂ ਜਿਹੜੇ ਲੋਕ ਇੱਥੇ ਖੜੇ ਹੋਏ ਨੇ ਔਰ ਪਰੇਸ਼ਾਨ ਜਿਹੜੇ ਆ ਹੋ ਰਹੇ ਨੇ। ਕੋਈ ਸਵੇਰ ਤੋਂ ਇੱਥੇ ਪਹੁੰਚਿਆ ਹੋਇਆ। ਦੱਸ ਦਈਏ ਕਿ ਹਰ ਟਾਈਮ ਜਿਹੜਾ ਵਿਵਾਦਾਂ ਦੇ ਵਿੱਚ ਇਹ ਟਰੈਕ ਰਹਿੰਦਾ ਹੈ। ਕਦੀ ਇੱਥੇ ਜਿਹੜਾ ਠੇਕਾ ਨਹੀਂ ਦਿੱਤਾ ਜਾਂਦਾ, ਉਸ ਨੂੰ ਲੈ ਕੇ ਲੋਕ ਕਾਫੀ ਜਿਹੜਾ ਪਰੇਸ਼ਾਨ ਹੁੰਦੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਜਿਹੜੀ ਆ ਕਰ ਰਹੇ ਆ। ਜਲੰਧਰ ਦੇ ਜਿਹੜਾ ਲਾਇਸੈਂਸ ਦਾ ਟਰੈਕ ਹੈ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੰਕਲ, ਕਦੋਂ ਤੋਂ ਤੁਸੀਂ ਇੱਥੇ ਆਏ ਹੋਏ ਹੋ? ਕਦੋਂ ਦੇ ਇੱਥੇ ਆਏ ਹੋਏ ਹੋ?
ਮੈਨੂੰ ਹੋ ਗਿਆ, ਮੈਂ ਆਪਣੇ 1.5-2 ਘੰਟੇ ਹੋ ਗਏ, 2 ਘੰਟੇ।
ਕੀ ਕਹਿੰਦੇ ਕੀ ਹੈ? ਇੰਨੀ ਦੇਰ ਤੁਹਾਨੂੰ ਵੇਟ ਕਰਾ ਰਹੇ, ਕੀ ਕਹਿ ਰਹੇ ਆ?
ਉਹ ਕਹਿੰਦੇ ਕੋਈ ਰੇਡ ਹੋਈ ਹੈ।
ਅੱਛਾ ਜੀ, ਅੱਗੇ ਵੀ ਕਦੀ ਆਏ ਤੁਸੀਂ ਇੱਥੇ?
ਹਾਂ, ਮੈਂ ਲਾਇਸੈਂਸ ਪਹਿਲਾਂ ਅਪਲਾਈ ਕਰਨ ਆਇਆ ਸੀਗਾ।
ਉਦੋਂ ਵੀ ਇੰਨਾ ਹੀ ਟਾਈਮ ਲੱਗਾ ਸੀਗਾ
ਨਹੀਂ, ਉਦੋਂ ਨਹੀਂ ਸੀ ਟਾਈਮ ਲੱਗਾ,
ਜੀ?
ਹੁਣ ਹੀ ਟਾਈਮ ਲੱਗਾ ਥੋੜ੍ਹਾ।
ਦੇਖ ਸਕਦੇ ਹੋ ਲੋਕਾਂ ਦੇ ਨਾਲ ਜਿਹੜੀ ਹੈ ਬਹਿਸ ਵੀ ਹੁੰਦੀ ਨਜ਼ਰ ਆ ਰਹੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਆ। ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕਦੋਂ ਤੋਂ ਇੱਥੇ ਪਹੁੰਚੇ ਹੋਏ ਹੋ ਤੁਸੀਂ?
ਅਸੀਂ ਤਾਂ ਭਾਜੀ ਤਕਰੀਬਨ 10:30, 11 ਵਜੇ ਆ ਗਏ ਇੱਥੇ।
ਅੱਛਾ ਜੀ, ਕੀ ਕਹਿੰਦੇ ਕੀ ਪਏ ਆ?
11 ਵਜੇ,
ਅੰਦਰ ਜਾਣ ਕਿਉਂ ਨਹੀਂ ਦਿੱਤਾ ਜਾਂਦਾ ਪਿਆ?
11 ਵਜੇ ਸਾਨੂੰ ਬਾਹਰਲੇ ਗੇਟ ਤੇ ਰੋਕ ਲਿਆ, ਕਹਿੰਦੇ ਕੋਈ ਰੇਡ ਚੱਲਦੀ ਅੰਦਰ, ਉਹਦਾ ਕਰਕੇ ਤੁਹਾਨੂੰ 2 ਵਜੇ ਤੱਕ ਅੰਦਰ ਜਾਣ ਦਿੱਤਾ ਜਾਵੇਗਾ।
ਅੱਛਾ ਜੀ,
ਤੇ 2 ਵਜੇ ਵੀ ਭਾਜੀ ਉੱਥੋਂ ਖੱਜਲ ਹੋ ਕੇ ਤੇ ਰੌਲਾ ਪਾ ਕੇ ਫੇਰ ਅੰਦਰ ਆਏ ਆ ਤੇ ਉੱਥੋਂ ਇਸ ਗੇਟ ਤੇ ਰੋਕ ਲਿਆ ਵਾ।
ਅੱਛਾ ਜੀ, ਅੱਛਾ ਜੀ,
ਹੁਣ ਕਹਿੰਦੇ ਕਿ ਜਿਹੜੀਆਂ ਅਪਾਇੰਟਮੈਂਟਾਂ ਸੀ ਉਹ 1 ਵਜੇ ਤੱਕ ਵਾ, ਯਾਨੀ
ਇਸ ਗੇਟ ਦੀ ਕਹੀ ਜਾਂਦੇ 1 ਵਜੇ ਹੁਣ ਆਇਆ, ਹੁਣ 1 ਵਜੇ ਤੱਕ ਦੀ ਸੀ।
ਹਾਂ
ਕਿ 11 ਵਜੇ ਤੇ ਅਸੀਂ ਉੱਥੇ ਆਏ ਆ, 2 ਘੰਟੇ ਉੱਥੇ ਖੱਜਲ ਹੋਏ, ਹੁਣ ਸਾਨੂੰ ਇੱਥੇ ਰੋਕ ਲਿਆ ਇਹਨਾਂ ਨੇ।
ਹਾਂ। ਭਾਜੀ, ਤੁਸੀਂ ਕਦੋਂ ਦੇ ਆਏ ਹੋਏ ਹੋ?
ਅਸੀਂ ਵੀ ਭਾਜੀ 2 ਘੰਟੇ ਹੋ ਗਏ ਆ ਸਾਨੂੰ ਆਏ ਨੂੰ। ਪਹਿਲਾਂ ਬਾਹਰ ਸੀਗੇ ਜੀ ਖੜੇ, ਬਾਹਰ ਬਹਿਸਦੇ ਰਹੇ ਸਾਡੇ ਨਾਲ ਇੰਨਾ ਟਾਈਮ, ਨਹੀਂ ਉਹਨਾਂ ਨੇ ਜਾਣ ਦਿੱਤਾ ਅੰਦਰ। ਜਦੋਂ ਅੰਦਰ ਆਏ ਆ ਤਾਂ ਹੁਣ ਇਹ ਕਹੀ ਜਾਂਦੇ ਕਿ 1 ਵਜੇ ਤੱਕ ਦਾ ਟਾਈਮ ਸੀ ਤੁਹਾਡਾ, ਤੇ ਉਹ ਤੋਂ ਪਹਿਲਾਂ ਨਹੀਂ। ਉਹਨਾਂ ਨੂੰ ਪੁੱਛੋ ਕਿ ਪਹਿਲਾਂ 2 ਘੰਟੇ ਬਾਹਰ ਕਦੇ ਖੜੇ ਰੱਖੇ ਵਾ ਸਾਨੂੰ? ਜੇ 1 ਵਜੇ ਦਾ ਟਾਈਮ ਸੀ ਤਾਂ ਪਹਿਲਾਂ ਅੰਦਰ ਬਾਹਰ ਲੈਂਦੇ, ਇੰਨਾ ਟਾਈਮ ਬਾਹਰ ਖੜੇ ਕੀਤਾ ਆ।
ਪਹਿਲਾਂ ਕਹਿੰਦੇ
ਅੱਗੇ ਵੀ ਕਦੀ ਆਏ ਕਿ ਪਹਿਲੀ ਵਾਰੀ ਤੁਹਾਡੇ ਨਾਲ ਹੋਇਆ?
ਪਹਿਲਾਂ ਵੀ ਬਹੁਤ ਗੇੜੇ ਮਾਰ ਲਏ। ਮੇਰੀ ਇੱਕ ਤੇ ਆਪੇ 20 ਤਰੀਕ ਇੱਕ ਮਹੀਨੇ ਦੀ ਆ ਅਪਾਇੰਟਮੈਂਟ, ਦੇਖੋ ਕਿਦੋਂ ਦੀ ਅਪਾਇੰਟਮੈਂਟ ਆ ਮੇਰੀ,
ਹਾਂ
ਇਹਨਾਂ ਨੇ ਬੰਦ ਕੀਤਾ ਹੀ ਪਤਾ ਨਹੀਂ।
ਤੇ ਇਹਨਾਂ ਨੇ ਬੰਦ ਕੀਤਾ ਆ ਤੇ ਮੇਰਾ ਲਰਨਿੰਗ ਲਾਇਸੈਂਸ ਵੀ ਐਕਸਪਾਇਰ ਹੋ ਗਿਆ ਆ, ਤੇ ਹੁਣ ਮੈਂ ਕਿੱਥੇ ਜਾਵਾਂ ਦੱਸੋ ਇਹਨਾਂ ਨੂੰ ਪੁੱਛੋ।
ਹਾਂ, ਅੱਛਾ।
ਜਿਹੜੇ ਪੈਸੇ ਮੈਂ ਫੀਸ ਭਰੀ ਹੋਈ ਆ ਆਨਲਾਈਨ, ਇਹਦੀ ਵੀ ਫੀਸ ਭਰੀ ਆ, ਤਾਂ ਉਹ ਕਿੱਥੇ ਜਾਊਂਗੀ?
ਇਹ ਪਹਿਲਾਂ
ਉੱਦਾਂ ਤੇ ਸੀਐਮ Bhagwant ਮਾਨ ਕਹਿੰਦੇ ਕਿ ਘਰ ਬੈਠੇ ਕੰਮ ਹੋ ਜਾਏਗਾ, ਇੱਥੇ ਤੇ ਖੱਜਲ ਹੋਣਾ ਪੈਂਦਾ ਵੇ।
ਇੱਥੇ ਤਾਂ ਸਾਰਾ ਕੁਝ ਖੱਜਲ ਹੀ ਆ, ਤੁਹਾਡੇ ਸਾਹਮਣੇ ਆ, ਦੇਖੋ ਅੰਦਰ ਨਹੀਂ ਜਾਂਦੇ।
ਆ ਹੁੰਦਾ ਪਿਆ ਤੁਹਾਡੇ ਸਾਹਮਣੇ ਹੀ ਆ, ਦੇਖੋ।
ਕਿ ਉਹਨਾਂ ਨੂੰ ਬੁਲਾ ਲਓ, ਸਾਡੇ ਨਾਲ ਗੱਲ ਕਰ ਲੈਣ, ਜੋ ਵੀ ਆ ਸਾਡੇ ਜਵਾਬ ਦੇ ਦੇਣ ਗੱਲਾਂ ਦੇ, ਅਸੀਂ ਚੱਲ ਜਾਵਾਂਗੇ, ਬਸ ਗੱਲ ਖਤਮ, ਸਾਨੂੰ ਦੱਸ ਦੇਣ ਕੀ ਆ।
ਇਹ ਪਹਿਲਾਂ ਵਾਲਾ ਕੀ ਕਹਿੰਦੇ, ਪਹਿਲਾਂ ਕਹਿੰਦੇ ਫੋਟੋ ਨਹੀਂ ਹੁੰਦੀ ਅੰਦਰ, ਫੋਟੋ ਨਹੀਂ ਹੁੰਦੀ ਹੈਗੀ। ਪਹਿਲਾਂ ਉਹ ਤੋਂ ਬਾਹਰ ਰੋਕੀ ਨਾ ਮੁੰਡਾ, ਬਾਹਰ ਰੋਕੀ ਨਾ, ਕਹਿੰਦਾ ਫੋਟੋ ਨਹੀਂ ਹੁੰਦੀ।
ਪਹਿਲਾਂ ਫੋਟੋ ਨਹੀਂ ਉਹ
ਤੇ ਉਹ ਬੰਦਾ ਆਇਆ ਅੰਦਰੋਂ ਫੋਟੋ ਕਰਾ ਕੇ ਉਸੇ ਟਾਈਮ ਹੀ, ਉਹਨੇ ਅਗਲੇ ਕਿਹਾ ਮੇਰੀ ਫੋਟੋ ਹੋਈ ਅੰਦਰ, ਤੁਸੀਂ ਕਹਿੰਦੇ ਫੋਟੋ ਨਹੀਂ ਹੁੰਦੀ ਹੈਗੀ। ਉਹਨੇ ਫੋਨ ਲਾਇਆ, ਇਹ ਉਹ ਆਪ ਕਹਿੰਦਾ ਕਿਹੜਾ ਗੇਟ ਤੇ ਖੜਾ ਮੁੰਡਾ, ਕਹਿੰਦਾ ਤੁਸੀਂ ਉਹਦੀ ਫੋਟੋ ਕਰਤੀ ਇੱਦਾਂ ਉੱਦਾਂ, ਕਹਿੰਦਾ ਤੁਸੀਂ ਕਹਿੰਦੇ ਫੋਟੋ ਨਹੀਂ ਹੁੰਦੀ ਅੰਦਰ।
ਇੱਥੇ ਕਹਿ ਕੇ ਗਿਆ ਸਾਡੇ ਮੋਹਰੇ, ਕਹਿੰਦਾ ਫੋਟੋ ਹੋਈ ਆ।
ਫੇਰ ਆਇਆ ਉਹ ਪੁੱਛਣ ਉਹਦੇ ਨਾਲ ਕੁੜੀ ਲੈ ਕੇ, ਕਹਿੰਦਾ ਫੋਟੋ ਹੋਈ ਜਾਂ ਨਹੀਂ? ਉਹ ਫੇਰ ਆ ਕੇ ਕਹਿੰਦਾ ਤੁਸੀਂ ਕਹਿੰਦਾ ਫੋਟੋ ਹੁੰਦੀ ਆ, ਅੰਦਰ ਜਾ ਕੇ ਕਰਾ ਕੇ ਆਓ। ਉਹ ਝੂਠ ਬੋਲੀ ਜਾਂਦਾ ਬਾਹਰ ਖੜਾ ਇਦਾਂ।
ਗੱਲ ਕਰਦੇ, ਸਰਕਾਰ ਕਹਿੰਦੀ ਹੈ ਕਿ ਅਸੀਂ ਕੰਮ ਹੋ ਰਹੇ ਨੇ, ਕੀ ਲੱਗਦਾ ਜਿਵੇਂ ਖੱਜਲ ਖਰਾਬ ਹੋ ਰਹੀ ਹੈ ਪਬਲਿਕ, ਕੀ ਲੱਗਦਾ ਕੰਮ ਹੋ ਰਹੇ ਨੇ?
ਨਹੀਂ ਭਾਜੀ, ਮੈਂ ਤੁਹਾਨੂੰ ਸਿੱਧਾ ਦੱਸਦਾ, ਲਾਇਸੈਂਸ ਹੀ ਨਹੀਂ ਇਕੱਲਾ ਜਲੰਧਰ ਜ਼ਿਲ੍ਹੇ ਦੇ ਆਰਸੀਆਂ ਦਾ ਇੰਨਾ ਬੁਰਾ ਹਾਲ ਆ। ਅਸੀਂ 8ਵੇਂ ਮਹੀਨੇ ਦੀਆਂ ਆਰਸੀ ਜਿਹੜੀ ਜਮ੍ਹਾਂ ਕਰਾਈ ਨਾ ਹੋਣ ਨੂੰ, ਅੱਜ ਤੱਕ ਉਹਨਾਂ ਨੇ ਹੁਣ ਵੀ ਇਹੀ ਸਾਨੂੰ ਅੱਗੇ ਕਹਿ ਦਿੱਤਾ ਕਿ ਅਫਸਰ ਹੀ ਨਹੀਂ ਕੋਈ ਬਹਿੰਦਾ। 8 ਮਹੀਨੇ ਹੋ ਗਏ, ਅਫਸਰ ਹੀ ਨਹੀਂ ਕੁਰਸੀ ਤੇ ਕੋਈ ਬਹਿੰਦਾ, ਤੇ ਹਜੇ ਪਤਾ ਨਹੀਂ ਕਿੰਨਾ ਚਿਰ ਹੋਰ ਨਹੀਂ ਬਹਿਣਾ। ਸੀਐਮ ਤਾਂ ਕਹਿੰਦਾ ਘਰੇ ਬੈਠਾ ਕੰਮ, ਸਾਨੂੰ ਕਹਿੰਦਾ ਅਸੀਂ ਦਫ਼ਤਰ 'ਚ ਆਏ ਕੰਮ ਹੋ ਜਾਣੇ, ਇੰਨੇ ਬੜੇ ਆ।
ਭਾਈ, ਮੈਂ ਦੋ ਵਾਰੀ ਆਇਆ ਇੱਥੇ ਮੋੜਦਾ, ਤੀਜੀ ਵਾਰੀ ਅੱਜ ਫੇਰ ਮੈਂ ਆਇਆ ਇੱਥੇ।
ਅੱਛਾ ਜੀ। ਨਹੀਂ, ਤੁਹਾਡਾ ਕੀ ਕੰਮ ਸੀਗਾ ਭਾਜੀ?
ਲਾਇਸੈਂਸ ਦਾ ਹੀ ਆ ਵੀਰੇ।
ਅੱਛਾ ਜੀ, ਕਿੰਨੀ ਵਾਰੀ ਹੋ ਗਏ ਤੁਹਾਨੂੰ ਆਂਦੇ ਨੂੰ?
ਮੈਂ ਤੀਜੀ ਵਾਰੀ ਆਇਆ ਭਾਜੀ, ਚੌਥੀ ਵਾਰੀ ਅੱਜ ਫੇਰ ਮੋੜਨ ਲੱਗੇ ਆ ਇਹ।
ਕੀ ਕਹਿੰਦੇ ਕੀ ਪਏ ਆ?
ਕਹਿੰਦੇ ਫੋਟੋ ਹੀ ਨਹੀਂ ਕਰਾਉਣ ਦੇਣੀ। ਪਹਿਲਾਂ ਮੈਂ ਕਰਾ ਕੇ ਆਇਆ ਸਾਰਾ ਕੁਝ, ਟਰਾਇਲ ਦਿੱਤਾ, ਟਰਾਇਲ ਸਾਰਾ ਕੁਝ ਸਹੀ ਸੀਗਾ। ਮੈਨੂੰ ਕਹਿੰਦੇ ਨਹੀਂ, ਤੇਰਾ ਗਲਤ ਹੈ ਟਰਾਇਲ। ਜਿਹਨੇ ਬੰਦੇ ਤੋਂ ਪੈਸੇ ਲਏ ਉਹਨੂੰ ਟਿੱਕ ਕਰਕੇ ਉੱਦੇ ਬਾਹਰ ਕੱਢਦਾ ਕਿ ਤੁਸੀਂ ਪਾਸ ਆ। ਉਹਨੇ ਗੱਡੀ ਕੁਝ ਅੱਠਾ ਵੀ ਨਹੀਂ ਬਣਾਇਆ ਉਹਦੇ ਵਿੱਚੋਂ। ਅਸੀਂ ਸਾਰਾ ਕੁਝ ਕੀਤਾ ਆ, ਸਾਨੂੰ ਕਹੀ ਜਾਂਦੇ ਨਹੀਂ। ਹੁਣ ਦੁਬਾਰਾ ਅਸੀਂ ਚੱਕ ਕੇ ਆਏ, ਹੁਣ ਫੋਟੋ ਵੀ ਨਹੀਂ ਕਰਾਉਣ ਦਿੰਦੇ ਪਏ।
ਅੱਛਾ ਜੀ।
4000 ਪਹਿਲਾਂ ਖਰਾਬ ਕਰਤਾ, ਹੁਣ ਮੁੜ ਕੇ ਆ ਵੀ ਪੈਸੇ ਸਾਡੇ ਜਾਂਦੇ ਆ।
ਕਿੰਨੇ ਵਜੇ ਦੇ ਆਏ ਹੋਏ ਹੋ ਤੁਸੀਂ?
ਅਸੀਂ ਭਾਈ 11 ਵਜੇ ਦੇ ਆਏ ਹਾਂ ਇੱਥੇ।
ਅੱਛਾ।
ਬਾਹਰੋਂ ਨਹੀਂ ਅੰਦਰ ਜਾਣ ਦਿੱਤਾ ਇਹਨਾਂ ਨੇ, ਧੁੱਪੇ ਖੜੇ ਰੱਖਿਆ।
ਹੁਣ ਇੱਥੋਂ ਅੰਦਰ ਨਹੀਂ ਜਾਣ ਕੀ ਤੁਸੀਂ ਗੱਲਬਾਤ ਕੀਤੀ, ਕੀ ਕਹਿੰਦੇ ਨੇ?
ਹੁਣ ਇੱਥੋਂ ਨਹੀਂ ਅੰਦਰ ਜਾਣ ਦੇ ਉਹ।
ਗੱਲਬਾਤ
ਮੰਨਦੇ ਨਹੀਂ ਪਏ।
ਮੁੰਡਾ ਆਇਆ ਸਿੱਧੇ ਅੰਦਰੋਂ, ਕਹਿੰਦਾ ਨਹੀਂ ਅੰਦਰ ਵੜਨ ਦੇਣਾ ਕਿਸੇ ਨੂੰ। ਸਿੱਧੇ ਆ ਕੇ ਅਗਲੇ ਨੇ ਕਿਹਾ, ਕਹਿੰਦਾ ਅੰਦਰ ਨਹੀਂ ਕਿਸੇ ਨੂੰ ਆਉਣ ਦੇਣਾ। ਇਹਨੂੰ ਸਿਕਿਉਰਿਟੀ ਗਾਰਡ ਨੂੰ ਕਿਹਾ, ਕਹਿੰਦਾ ਜੋ ਮਰਜ਼ੀ ਹੋਵੇ, ਕਹਿੰਦਾ ਅੰਦਰ ਨਾ ਆਉਣ ਦਿਓ।
ਦੇਖ ਸਕਦੇ ਹੋ ਤੁਸੀਂ ਕਿ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ ਔਰ ਉਹਨਾਂ ਨੂੰ ਅੰਦਰ ਜਿਹੜਾ ਹੈ ਕਿ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਹਜੇ ਰੇਡ ਜਿਹੜੀ ਹੈ ਚੱਲ ਰਹੀ ਹੈ, ਇਸ ਕਰਕੇ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਖੱਜਲ ਖਰਾਬ ਜਿਹੜੇ ਆ ਲੋਕ ਕਾਫੀ ਜਿਹੜੇ ਆ ਇੱਥੇ ਹੋ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਲੋਕ ਕਾਫੀ ਜਿਹੜੇ ਇੱਥੇ ਖਰਾਬ ਹੋ ਰਹੇ ਨੇ। ਲੋਕਾਂ ਨੇ ਜਿਨ੍ਹਾਂ ਨੇ ਫੋਟੋ ਕਰਾਣੀ ਹੈ, ਜਿਨ੍ਹਾਂ ਦੇ ਲਾਇਸੈਂਸ ਜਿਹੜੇ ਆ ਬਣਨੇ ਆ, ਉਹਨਾਂ ਨੂੰ ਜਿਹੜਾ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਲੋਕ ਕਾਫੀ ਪਰੇਸ਼ਾਨ ਨੇ। ਲੋਕਾਂ ਦੇ ਨਾਲ ਗੱਲਬਾਤ ਕੀਤੀ, ਲੋਕ ਕਾਫੀ ਜਿਹੜਾ ਗੁੱਸਾ ਸਰਕਾਰ ਦੇ ਖਿਲਾਫ ਕੱਢਦੇ ਹੋਏ ਨਜ਼ਰ ਆ ਰਹੇ ਨੇ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.